ਨਗਾਰਾ, ਹੈ ਨਾ। ਇਹ ਪਰਾਤ ਵੀ ਦੇਖੋ, ਬਹੁਤ ਪੁਰਾਣੀ ਸਮੇਂ ਦੀ, ਉਸ ਸਮੇਂ ਦੀ, ਬਾਬਾ ਜੋਹੜ ਟਾਈਮ ਦੇ, ਬਾਬਾ ਜੋਹੜ ਸਿੰਘ ਜੀ ਦੇ। ਤੇ ਇੱਧਰ ਹੈਗਾ ਜੀ ਜਿਸ ਵੇਲੇ ਮੱਸਾ ਰੰਗੜ ਦਾ ਸਿਰ ਵੱਢਿਆ ਸੀ। ਤੇ ਇੱਧਰ ਹੈਗਾ ਬਾਬਾ ਦੀਪ ਸਿੰਘ ਜੀ ਦਾ ਬਣਾਇਆ ਪ੍ਰਤਿਮਾ, ਸ਼ੀਸ਼ ਤਲੀ ਤੇ ਰੱਖ ਕੇ, ਹੈ ਨਾ। ਉਸ ਲੋ ਜੀ, ਇੱਧਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਤੇ ਇਹ ਵੀ ਬਾਬਾ ਬੁੱਢਾ ਜੌਹੜ ਜੀ, ਅਮਰ ਸ਼ਹੀਦ ਬਾਬਾ ਸੁੱਖਾ ਜੀ, ਹੈ ਨਾ, ਭਾਈ ਮਹਿਤਾਬ ਜੀ ਤੇ ਨਿਹੰਗ ਸਿੰਘ ਆ ਬੁੱਢਾ ਦਲ, ਹੈ ਨਾ। ਇੱਧਰ ਸਰੋਵਰ ਸਾਹਿਬ ਆ, ਦੇਖ ਸਕਦੇ ਹੋ, ਇੱਧਰ ਗੁਰਦੁਆਰਾ ਸਾਹਿਬ ਆ ਤੇ ਲਿਖਿਆ ਹੋਇਆ ਇਤਿਹਾਸ। ਤੇ ਬਾਕੀ ਅੰਦਰ ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਵੀ ਕਰਾਉਣੇ ਆ। ਤੁਹਾਨੂੰ ਕਿਲ੍ਹਾ ਦਿਖਾਉਣ ਲੱਗੇ ਆ ਤੇ ਇੱਥੇ ਤਾਂ ਇਤਿਹਾਸ ਵੀ ਲਿਖਿਆ ਹੋਇਆ ਆ, ਹੈ ਨਾ। ਤੇ ਬਾਕੀ ਤੁਸੀਂ ਇੱਦਾਂ ਪੜ੍ਹ ਲਈਓ ਤੇ ਇਤਿਹਾਸ ਤੇ ਬਹੁਤ ਲੰਬਾ ਆ, ਤੇ ਉਹਦਾ ਫੋਟੋ ਕਲਿੱਕ ਕਰਕੇ ਪੋਸਟ ਕਰ ਲਾ ਦਾਂਗੇ। ਤੇ ਲਿਖਿਆ ਆ ਵਿਰਸਾ ਬਾਬਾ ਜੋਹੜ ਜੀ ਦਾ ਇਤਿਹਾਸਿਕ ਕਿਲ੍ਹਾ, ਹੈ ਨਾ। ਤੇ ਅੰਦਰ ਦੇਖਦੇ ਆ ਕਿਹੋ ਜਿਹਾ ਹੈ ਕਿਲ੍ਹਾ। ਤੇ ਆ ਜਾਓ ਜੀ, ਅੰਦਰ ਕਿਲ੍ਹਾ ਦੇਖੀਏ। ਤੇ ਆਹ ਆ ਜੀ ਪੁਰਾਣਾ ਕਿਲ੍ਹਾ, ਇਸ ਹਿਸਾਬ ਨਾਲ ਬਣਿਆ ਹੋਇਆ ਆ। ਤੇ ਇਹ ਆ ਜੀ ਉਹ ਇਤਿਹਾਸਿਕ ਕੰਧ ਲਿਖੀ ਹੋਈ ਹੈ 1740 ਦੀ ਈਸਵੀ ਦੀ। ਤੇ ਆਹ ਦੇਖੋ ਜੀ ਪੁਰਾਣੀ ਇਸ ਤਰ੍ਹਾਂ ਕੰਧ ਆ, ਦੇਖੋ ਸ਼ੀਸ਼ੇ 'ਚ ਮੜ੍ਹੀ ਹੋਈ ਆ ਕੰਧ। ਤੇ
ਉਹ ਜੇਬ ਸਾਫ਼ ਹੈ ਤੇਰੀ?
ਹਾਂ ਜੀ। ਤੇ ਇਹ ਆ ਜੀ, ਆਹ ਲਿਖਿਆ ਵੀ ਉੱਤੇ 1740 ਈਸਵੀ ਇਤਿਹਾਸਿਕ ਕੰਧ, ਹੈ ਨਾ। ਇਹ ਦੇਖੋ ਜੀ, ਪੁਰਾਣੀ ਇਤਿਹਾਸਿਕ ਕੰਧ, 1740 ਈਸਵੀ ਦੀ ਇਤਿਹਾਸਿਕ ਕੰਧ ਵਾ। ਤੇ ਜਿੱਦਾਂ ਭਿੱਤ ਦੀ ਬਣੀ ਹੁੰਦੀ ਸੀ, ਪੁਰਾਣੀ ਮਿੱਟੀ ਦੇ ਭਿੱਤ ਹੁੰਦੇ ਸੀ, ਉਸ ਹਿਸਾਬ ਨਾਲ ਬਣੀ ਹੋਈ ਆ। ਦੇਖ ਸਕਦੇ, ਦਰਸ਼ਨ ਕਰੋ। ਤੇ ਇਸ ਤਰ੍ਹਾਂ ਬਣੀ ਹੋਈ ਆ, ਸ਼ੀਸ਼ੇ 'ਚ ਮੜ੍ਹੀ ਹੋਈ ਆ ਇਸ ਤਰ੍ਹਾਂ। ਅੱਜ ਦਾ ਕੱਚੀਆਂ ਪਹਿਲਾਂ ਹੁੰਦੀਆਂ ਸੀ ਰਾਜਸਥਾਨ 'ਚ ਇਹੋ ਚੀਜ਼ਾਂ।
ਹਨਾ, ਇਹ ਆ। ਤੇ ਆਹ ਹੈਗਾ ਬੋਹੜ, ਪੁਰਾਣਾ ਹੀ ਬੋਹੜ ਆ, ਬਹੁਤ ਪੁਰਾਣਾ ਬੋਹੜ ਆ, ਬਹੁਤ ਵੱਡਾ ਹੈ। ਬੋਹੜ ਦੇ ਵਿੱਚ ਹੀ ਨਿੰਮ ਹੋਈ ਹੋਈ ਆ, ਤੁਸੀਂ ਦੇਖ ਸਕਦੇ ਹੋ ਬੋਹੜ ਦੇ ਵਿੱਚ ਹੀ ਨਿੰਮ ਆ, ਦੇਖੋ।
ਕਈ ਦਰਖਤ ਹੋਏ ਆ।
ਹਾਂ, ਨਿੰਮ ਹੀ ਆ, ਨਹੀਂ ਬੋਹੜ ਤੇ ਨਿੰਮ ਆ, ਦੋ ਦਰਖਤ ਉਹ ਦੇਖ ਸਕਦੇ ਆ। ਤੇ ਉਧਰ ਸ਼੍ਰੀ ਗੁਰੂ, ਤੇ ਇੱਧਰ ਲਿਖਿਆ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ 1740 ਈਸਵੀ ਵਿੱਚ ਇਸ ਕੋਠੜੀ ਵਿੱਚ ਸੀ, ਉਹ ਵੀ ਦਰਸ਼ਨ ਕਰਾਉਂਦੇ ਆ। ਤੇ ਇਹ ਪਹਿਲਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ ਜੀ। ਤੇ ਇਹ ਲਓ ਜੀ, ਕਰੋ ਨਿਸ਼ਾਨ ਸਾਹਿਬ ਦੇ ਦਰਸ਼ਨ। ਤੇ ਇਹ ਵੀ ਪੁਰਾਣਾ ਇਤਿਹਾਸਿਕ ਹੀ ਆ, ਇਸ ਹਿਸਾਬ ਨਾਲ ਬਣਿਆ ਹੋਇਆ। ਤੇ ਲੋ ਜੀ, ਕਰੋ ਦਰਸ਼ਨ ਤੁਸੀਂ ਵੀ। ਆਹ ਦੇਖੋ ਜੀ ਪੁਰਾਣੀਆਂ ਕੰਧਾਂ, ਲੋ ਜੀ, ਆਹ ਲੋ ਜੀ, ਬਹੁਤ ਪੁਰਾਣਾ ਹੈ, ਬਹੁਤ। ਆਹ ਦੇਖੋ ਹੁਣ ਮਿੱਟੀ ਨਾਲ ਲਿਪਿਆ ਹੋਇਆ ਆ। ਤੇ ਬਾਹਰ ਤੁਹਾਨੂੰ ਦੱਸਿਆ ਵੀ ਉਹ ਲਿਖਿਆ ਹੋਇਆ ਹੈ ਨਾ ਕਿ ਬਹੁਤ ਪੁਰਾਣਾ ਹੈ ਉਹ। ਤੇ ਇਹ ਦੇਖੋ ਮਿੱਟੀ ਦੇ ਭਿੱਤਾਂ ਦੀਆਂ ਬਣੀਆਂ ਹੋਈਆਂ ਕੰਧਾਂ ਆ। ਤੇ ਇਹ ਪਹਿਲੇ ਸਮਿਆਂ 'ਚ ਹੁੰਦੀਆਂ ਸੀ, ਹੁਣ ਤਾਂ ਕਿਤੇ ਦੇਖਣ ਨੂੰ ਤੁਸੀਂ ਦੇਖੋਗੇ, ਹੁਣ ਤਾਂ ਕਿਤੇ ਹੈ ਵੀ ਨਹੀਂ ਇਹ ਚੀਜ਼ਾਂ ਦੇਖਣ ਨੂੰ। ਪੰਜਾਬ 'ਚ ਤਾਂ ਬਿਲਕੁਲ ਨਹੀਂ ਹੈਗੀਆਂ, ਇਹ ਰਾਜਸਥਾਨ ਵਗੈਰਾ 'ਚ ਹੀ ਰਹਿ ਗਈਆਂ ਚੀਜ਼ਾਂ। ਆਹ ਦੇਖੋ ਇਸ ਤਰ੍ਹਾਂ ਲਗਾਇਆ। ਤੇ ਇਹ ਉਹ ਗਾਗਰ। ਤੇ ਲੋ ਜੀ, ਸ਼ਸਤਰਾਂ ਦੇ ਦਰਸ਼ਨ ਕਰੋ। ਤੇ
ਤੁਸੀਂ ਦੇਖ ਸਕਦੇ ਇੱਥੇ ਪੁਰਾਣੀ ਗਾਗਰ ਵਾ, ਹਨਾ, ਤੇ ਕੜਛ ਵੀ ਪਏ ਉਹ ਪੁਰਾਣੀ ਗਾਗਰ, ਪਰਾਤ, ਨਗਾਰਾ, ਇਹ ਸਾਰਿਆਂ ਦੇ ਦਰਸ਼ਨ ਕਰਾਵਾਂਗੇ।
ਇਸ ਤਰ੍ਹਾਂ ਬਣਿਆ ਹੋਇਆ।
ਇੱਦਾਂ ਵੀਡੀਓ ਨਾਲ ਬਣੇ ਰਹੋ, ਸਾਰਿਆਂ ਦੇ ਦਰਸ਼ਨ।
ਸਥਾਨ ਪਾਵਨ ਸ਼ਹੀਦਾਂ ਦਾ, ਸ਼ਹੀਦਾਂ ਦਾ ਤੇ ਬਾਬਾ ਰਣਜੀਤ ਸਿੰਘ, ਨਿਹੰਗ ਸਿੰਘਾਂ ਜੀ ਦਾ। ਤੇ ਇਹਦੇ ਵੀ ਦਰਸ਼ਨ ਤੁਹਾਨੂੰ ਕਰਾ ਦਿੰਦੇ ਆ ਅੰਦਰ। ਤੇ ਇਹ ਵੀ ਪੁਰਾਣੇ ਦੇਖੋ ਹਨਾ, ਮਿੱਟੀ ਦੇ ਭਿੱਤ ਜਿਹੜੇ ਹੁੰਦੇ ਸੀ ਉਸ ਹਿਸਾਬ ਨਾਲ ਬਣਿਆ ਹੋਇਆ। ਦੇਖੋ ਤੁਸੀਂ, ਹਾਂ ਦੇਖੋ ਜੀ, ਚੰਗੀ ਤਰ੍ਹਾਂ ਦੇਖੋ। ਲੋ ਜੀ, ਇਹ ਪੁਰਾਣੇ ਭਿੱਤਾਂ ਦਾ ਬਣਿਆ ਹੋਇਆ, ਉਹ ਦੇਖੋ। ਲੋ ਜੀ, ਆਹ ਕਰੋ ਜੀ ਦਰਸ਼ਨ, ਨਗਾਰਾ ਤੇ ਇੱਧਰ ਕੜਾਹਾ, ਇੱਧਰ ਉਹ
ਨਹੀਂ, ਉਹ ਪਰਾਤ ਆ।
ਹਾਂ, ਤੇ ਆਹ ਪਰਾਤ ਵੱਡੀ ਹੈ ਨਾ।
ਉਹ ਗਾਗਰ ਵੱਡੀ।
ਹਾਂਜੀ, ਉਹੀ ਕਿਹਾ, ਉਹ ਗਾਗਰ ਤੇ ਪਰਾਤ ਵਾ।
ਇਹ ਨਗਾਰਾ ਆ।
ਉਹ ਕੜਛੇ ਦੇਖੋ। ਹਾਂ, ਨਗਾਰਾ।
ਨਗਾਰਾ ਆ, ਪਰਾਤ ਆ। ਤੇ ਇਹ ਗਾਗਰ ਆ। ਇਹ ਕੜਛ।
ਹਾਂਜੀ।
ਜਿਹੜੇ ਹੁੰਦੇ ਸੀ ਪੁਰਾਣੇ।
ਕਰੋ ਜੀ ਦਰਸ਼ਨ।
ਫੋਟੋ ਆ ਕਿਸੇ ਨੇ ਪਾੜੀ ਆ।
ਤੇ ਲੋ ਜੀ, ਕਰੋ ਦਰਸ਼ਨ ਜੀ ਉਹ ਉਸ ਪੁਰਾਣੇ ਸਮੇਂ ਦੇ, ਜਦੋਂ ਬਾਬਾ ਜੌਹੜ ਜੀ ਦੇ ਵੇਲੇ ਟਾਈਮ ਦੇ। ਤੇ ਪੁਰਾਣੀਆਂ ਭਿੱਤਾਂ ਬਣਾਈਆਂ ਹੋਈਆਂ, ਪੁਰਾਣਾ ਹੀ ਆ ਦੇਖੋ ਸਾਰਾ। ਤੇ ਤੁਸੀਂ ਦੇਖੋ ਤੇ ਕਰੋ ਦਰਸ਼ਨ। ਤੇ ਇਹ ਗਾਗਰਾਂ ਤੇ ਹੈ ਵੀ ਨਹੀਂ ਕਿਤੇ ਹੁਣ ਬਹੁਤ।
ਨਗਾਰਾ ਹੈ ਨਾ। ਇਹ ਪਰਾਤ ਵੀ ਦੇਖੋ, ਬਹੁਤ ਪੁਰਾਣੀ ਸਮੇਂ ਦੀ, ਉਸ ਸਮੇਂ ਦੀ, ਬਾਬਾ ਜੋਹੜ ਟਾਈਮ ਦੇ, ਬਾਬਾ ਜੋਹੜ ਸਿੰਘ ਜੀ ਦੇ ਟਾਈਮ ਦੀ ਪਰਾਤ ਵਾ ਹੈ ਨਾ ਆਹ। ਤੇ ਗਾਗਰ, ਕੜਛ, ਹੁਣ ਤੇ ਹੈ ਵੀ ਨਹੀਂ ਇਹ ਚੀਜ਼ਾਂ, ਬਹੁਤ ਘੱਟ ਵਾ। ਇੱਧਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਤੇ ਇਸ ਤੋਂ ਅੰਦਰ ਇਹ ਵੀ ਸੱਚਖੰਡ ਵਸੇ ਨਿਰੰਕਾਰ। ਲਓ ਜੀ, ਕਰੋ ਦਰਸ਼ਨ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ। ਜੱਸਾ ਸਿੰਘ ਆਹਲੂਵਾਲੀਆ ਜੀ। ਤੇ ਇੱਧਰ ਹੈਗਾ ਜੀ, ਜਿਸ ਵੇਲੇ ਮੱਸਾ ਰੰਗੜ ਦਾ ਸਿਰ ਵੱਢਿਆ ਸੀ ਤੇ ਉਹ ਇਸ ਜੰਡ ਦੇ ਥੱਲੇ ਉੱਤੇ ਲਿਆ ਕੇ ਟੰਗਿਆ ਸੀ ਤੇ ਉਹ ਇਤਿਹਾਸ ਦੱਸਿਆ ਗਿਆ ਆ। ਇਹ ਦੇਖੋ ਜੀ, ਉਹ ਜੰਡ ਵਾ, ਇੱਦਾਂ ਰੱਖੀ ਹੋਈ ਆ ਫਿਲਹਾਲ ਤੇ, ਹੈ ਨਾ। ਤੇ ਇੱਧਰ ਭਾਈ ਮਹਿਤਾਬ ਜੀ, ਜਦੋਂ ਸਿਰ ਮੱਸੇ ਰੰਗੜ ਦਾ ਵੱਢ ਕੇ ਤੇ ਨਿਆਜੇ ਤੇ ਟੰਗ ਕੇ ਲਿਆਏ ਸੀ, ਉਸ ਸਮੇਂ ਦਾ ਇਤਿਹਾਸ ਦਰਸਾਇਆ ਗਿਆ ਇੱਥੇ। ਤੇ ਇੱਧਰ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਜੀ ਆ। ਤੇ ਲੋ ਜੀ, ਤੇ ਆ ਇੱਥੇ ਇਸ ਜੰਡ ਤੇ ਮੱਸੇ ਰੰਗੜ ਦਾ ਸਿਰ ਨਾ ਟੰਗਿਆ ਸੀਗਾ। ਜੀ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਿੱਖ ਮਿਊਜ਼ੀਅਮ ਦੇ। ਤੇ ਇਸ ਤਰ੍ਹਾਂ ਇਹ ਬਣਿਆ ਹੋਇਆ ਸਿੱਖ ਮਿਊਜ਼ੀਅਮ। ਤੇ ਉੱਥੇ ਅੰਦਰ ਜਾ ਕੇ ਦੇਖਦੇ ਹਾਂ ਕੀ ਹੈਗਾ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲੋ ਜੀ, ਹੁਣ ਅਸੀਂ ਅੰਦਰ ਚੱਲੇ ਹਾਂ। ਸਿੱਖ ਮਿਊਜ਼ੀਅਮ, ਉੱਤੇ ਲਿਖਿਆ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪੈਨੋਰਾਮਾ, ਬੁੱਢਾ ਜੋਹੜ, ਸ਼੍ਰੀ ਗੰਗਾ ਨਗਰ, ਰਾਜਸਥਾਨ, ਉਹ ਉੱਤੇ ਲਿਖਿਆ ਹੈ। ਤੇ ਹੁਣ ਅੰਦਰ ਜਾ ਕੇ ਦੇਖਦੇ ਕੀ ਹੈ। ਲੋ ਜੀ, ਇੱਧਰ ਹੈਗੇ ਦਸਾਂ ਗੁਰੂਆਂ ਦੇ ਪ੍ਰਤਿਮਾ ਲੱਗੀਆਂ ਹੋਈਆਂ ਦਸਾਂ ਗੁਰੂਆਂ ਦੇ। ਤੇ ਲੋ ਜੀ, ਕਰੋ ਦਰਸ਼ਨ ਦਸਾਂ ਗੁਰੂਆਂ ਦੇ। ਤੇ ਪ੍ਰਥਮ ਮਿਲਣ, ਪਿਤਾ ਪੁੱਤਰ ਕਾ ਪ੍ਰਥਮ ਮਿਲਣ, ਗੁਰੂ ਗੋਬਿੰਦ ਸਿੰਘ ਜੀ ਦਾ ਨਾ, ਇਹ ਦੇਖੋ। ਤੇ ਇੱਧਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਕਸ਼ਮੀਰੀ ਪੰਡਤਾਂ ਨਾਲ ਭੇਟ ਜਦੋਂ ਹੋਈ ਸੀ, ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਆ। ਇੱਧਰ ਜਦੋਂ ਭਾਈ ਦਿਆਲਾ ਸਿੰਘ ਜੀ ਨੂੰ ਨਾ ਦੇਗਾਂ 'ਚ ਉਬਾਲਿਆ ਗਿਆ ਸੀ, ਉਸ ਸਮੇਂ ਦਾ ਇਤਿਹਾਸ ਹੋਇਆ, ਉੱਤੇ ਲਿਖਿਆ ਵੀ ਹੋਇਆ, ਪਰ ਤੁਹਾਨੂੰ ਸ਼ੋਰਟ 'ਚ ਦੱਸਾਂਗੇ। ਤੇ ਦੇਖੋ ਜੀ, ਇੱਧਰ ਸ਼ਹੀਦ ਮਤੀ ਦਾਸ ਜੀ ਨੂੰ ਜਦੋਂ ਆਰਿਆਂ ਨਾਲ ਚੀਰਿਆ ਗਿਆ ਸੀ, ਉਸ ਸਮੇਂ ਦਾ ਇਤਿਹਾਸ ਦਰਸਾਇਆ ਗਿਆ ਹੈ। ਭਾਈ ਦਿਆਲਾ ਸਿੰਘ ਜੀ ਜਦੋਂ ਦੇਗਾਂ 'ਚ ਉਬਾਲਿਆ ਗਿਆ ਸੀ, ਭਾਈ ਮਤੀ ਦਾਸ ਜੀ ਜਦੋਂ ਆਰਿਆਂ ਨਾਲ ਚਿਰਾਇਆ ਗਿਆ ਸੀ, ਚੀਰਿਆ ਗਿਆ ਸੀ, ਉਸ ਸਮੇਂ ਦਾ ਇਤਿਹਾਸ ਦਰਸਾਇਆ ਗਿਆ। ਆ ਭਾਈ ਸਤੀ ਦਾਸ ਜੀ ਨੂੰ ਜਦੋਂ ਰੂੰ ਲਪੇਟ ਕੇ ਤੇ ਜਿੰਦਾ ਜਲਾਇਆ ਗਿਆ ਸੀ, ਹੈ ਨਾ, ਉਸ ਸਮੇਂ ਦਾ ਦ੍ਰਿਸ਼ ਆ। ਦੇਖੋ, ਅੱਗ ਵੀ ਦਿਖਾਈ ਹੋਈ ਹੈ ਤੇ ਇਸ ਤਰ੍ਹਾਂ ਆ। ਤੇ ਸ਼ਹਾਦਤ ਆ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ, ਉਸ ਸਮੇਂ ਦਾ ਆ। ਤੇ ਆ ਸ਼ੀਸ਼ ਉਠਾਉਂਦੇ ਭਾਈ ਜੈਤਾ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਦਾ ਧੜ ਨੂੰ ਜਦੋਂ ਲੈ ਕੇ ਗਏ ਆ ਭਾਈ ਜੈਤਾ ਸਿੰਘ ਜੀ, ਉਸ ਸਮੇਂ ਦਾ ਦਰਸਾਇਆ ਗਿਆ ਆ। ਤੇ ਲੱਖੀ ਸ਼ਾਹ ਵਣਜਾਰਾ ਜਦੋਂ ਆਹ ਉਹਨਾਂ ਦਾ ਦੇਹ ਲੈ ਕੇ ਗਏ ਆ, ਇਹ ਉਸ ਸਮੇਂ ਦਾ ਦ੍ਰਿਸ਼ ਦਰਸਾਇਆ ਗਿਆ, ਦੇਖ ਸਕਦੇ ਆ। ਲੱਖੀ ਸ਼ਾਹ ਵਣਜਾਰੇ ਨੇ ਨਾ ਆਪਣੇ ਘਰ ਲਿਆ ਕੇ ਉਹਨਾਂ ਦਾ ਧੜ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਧੜ ਲਿਆ ਕੇ ਤੇ ਆਪਣੇ ਘਰ ਨੂੰ ਅੱਗ ਲਗਾਤੀ ਸੀ, ਉਸ ਸਮੇਂ ਦਾ ਦ੍ਰਿਸ਼ ਦਰਸਾਇਆ ਗਿਆ ਆ। ਅੱਜ ਜਦੋਂ ਗੁਰੂ ਗੋਬਿੰਦ ਸਿੰਘ ਜੀ ਤੇ 9 ਵਰਸ਼ ਕੀ ਅਵਸਥਾ ਮੈਂ ਨਾ ਤੇ ਬਿਰਾਜਮਾਨ ਕੀਤਾ ਸੀ ਗੱਦੀ ਤੇ, ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਆ। ਤੇ ਆਹ ਸਾਰਾ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਾ, ਮਾਤਾ ਸਾਹਿਬ ਕੌਰ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ। ਤੇ ਇਹ ਤੇ ਇੱਧਰ ਭੰਗਾਣੀ ਦੀ ਲੜਾਈ ਜਦੋਂ ਹੋਈ ਆ, ਉਸ ਸਮੇਂ ਦਾ ਦ੍ਰਿਸ਼ ਦਰਸਾਇਆ ਗਿਆ। ਤੇ ਥੱਲੇ ਨਾਲ ਲਿਖਿਆ ਵੀ ਆ, ਪਰ ਸ਼ੋਰਟ 'ਚ ਤੁਹਾਨੂੰ ਦੱਸਦਾ ਨਹੀਂ, ਤੇ ਵੀਡੀਓ ਲੰਬੀ ਹੋ ਜੂਗੀ। ਤੇ ਇੱਧਰ ਕੋਤਾਂ ਪੰਜ ਪਿਆਰਿਆਂ ਦੇ ਗੁਰੂ ਗੋਬਿੰਦ ਅੱਜ ਜਦੋਂ ਦੀਵਾਨ ਸਜਾਇਆ ਸੀ, ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ। ਤੇ ਅੱਜ ਜਦੋਂ ਗੁਰੂ ਸਾਹਿਬ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ ਸੀ, ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਹੈ, ਦੇਖ ਸਕਦੇ ਤੁਸੀਂ। ਤੇ ਉਸ ਸਮੇਂ ਦਾ ਇਤਿਹਾਸ ਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਆਪ ਅੰਮ੍ਰਿਤ ਛਕਿਆ ਸੀ, ਉਸ ਸਮੇਂ ਦਾ ਦਰਸਾਇਆ ਗਿਆ ਇਤਿਹਾਸ, ਤੇ ਦੇਖ ਸਕਦੇ ਆ। ਤੇ ਆ ਜਦੋਂ ਗੁਰੂ ਗੋਬਿੰਦ ਸਿੰਘ ਕਾ ਅਸਤਰ ਸ਼ਸਤਰ ਕੀ ਸਿੱਖਿਆ ਦੇਣਾ ਥਾ, ਉਸ ਸਮੇਂ ਦਾ ਦਰਸਾਇਆ ਗਿਆ ਇਤਿਹਾਸ। ਤੇ ਅਨੰਦਪੁਰ ਦੀ ਲੜਾਈ ਦਾ ਇਤਿਹਾਸ ਵਾ ਇਹ, ਉੱਥੇ ਦਾ ਉਸ ਸਮੇਂ ਦਾ ਇਤਿਹਾਸ ਹੈ ਜਦੋਂ ਅਨੰਦਪੁਰ 'ਚ ਲੜਾਈ ਦਾ ਸੀਗੀ, ਆਹ ਲਿਖਿਆ ਵੀ ਥੱਲੇ। ਤੇ ਕੁਛ ਸਿੱਖਾਂ ਦਾ ਬੇਦਾਵਾ ਜਦੋਂ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਸੀ, ਉਸ ਸਮੇਂ ਦਾ ਦਰਸਾਇਆ ਗਿਆ ਇਤਿਹਾਸ, ਤੇ ਦੇਖ ਸਕਦੇ ਆ। ਤੇ ਆ ਮਾਈ ਭਾਗੋ ਜੀ ਜਦੋਂ ਨਾ ਯੁੱਧ ਸਮੇਂ ਦੀ ਆ, ਉਸ ਸਮੇਂ ਦਾ ਆ। ਅਨੰਦਪੁਰ ਘੇਰਾ ਪਾਇਆ ਸੀ, ਉਸ ਸਮੇਂ ਦਾ ਆ ਦਰਸਾਇਆ ਗਿਆ, ਜਦੋਂ ਅਨੰਦਪੁਰ ਨੂੰ ਘੇਰਾ ਪਾਇਆ ਸੀ ਮੁਗਲਿਆਂ ਨੇ ਨਾ, ਤੇ ਇਹ ਉਸ ਸਮੇਂ ਦਾ ਆ ਦਰਸਾਇਆ ਗਿਆ। ਤੇ ਚਮਕੌਰ ਦੀ ਗੜ੍ਹੀ 'ਚ ਹੈ ਨਾ ਜਦੋਂ ਯੁੱਧ ਹੋਇਆ, ਇਹ ਉਸ ਸਮੇਂ ਦਾ ਦਰਸਾਇਆ ਗਿਆ ਹੈ। ਆ ਜਦੋਂ ਨੀਹਾਂ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਉਸ ਸਮੇਂ ਦਾ ਇਤਿਹਾਸ ਦਰਸਾਇਆ ਗਿਆ ਆ। ਤੇ ਆ ਜਦੋਂ ਗੁਰੂ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ 'ਚ ਆਪਣਾ ਪੂਰਾ ਪਰਿਵਾਰ ਵਾਰ ਕੇ ਤੇ ਟਿੰਡ ਦਾ ਸਰ੍ਹਾਣਾ ਲੈ ਕੇ ਤੇ ਆਰਾਮ ਕਰਨ ਲੱਗੇ ਸੀ, ਉਸ ਸਮੇਂ ਦਾ ਤੇ ਦੇਖ ਸਕਦੇ ਹੋ ਤੁਸੀਂ। ਜਦੋਂ ਔਰੰਗਜ਼ੇਬ ਨੇ ਜ਼ਫਰਨਾਮਾ ਭੇਜਿਆ ਸੀ, ਉਸ ਸਮੇਂ ਦਾ ਇਤਿਹਾਸ ਦਰਸਾਇਆ ਗਿਆ ਆ। ਤੇ ਜਦੋਂ ਗੁਰੂ ਸਾਹਿਬ ਜੀ ਦੀ ਦਕਸ਼ਣ ਯਾਤਰਾ ਸੀ, ਉਸ ਸਮੇਂ ਦਾ ਦਿਖਾਇਆ ਗਿਆ ਇਤਿਹਾਸ। ਤੇ ਗੁਰਦੁਆਰਾ ਸੋਪਨਾ। ਤੇ ਜਦੋਂ ਗੁਰੂ ਸਾਹਿਬ ਜੀ ਨੇ ਨੰਦੇੜ 'ਚ ਅੰਤਿਮ ਸਮਾਂ ਗੁਜ਼ਾਰਿਆ, ਉਸ ਸਮੇਂ ਦਾ ਇਤਿਹਾਸ ਦਰਸਾਇਆ ਗਿਆ ਆ। ਤਾਂ ਜਦੋਂ ਮੱਸਾ ਰੰਗੜ ਤੇ ਅੰਮ੍ਰਿਤਸਰ 'ਚ ਮੁਖੀਆ ਬਣਿਆ ਸੀ, ਤੇ ਇਹ ਉਸ ਸਮੇਂ ਦਾ ਆ। ਫਿਰ ਉਸ ਤੋਂ ਬਾਅਦ ਜਿਸ ਵੇਲੇ ਇਹਨੇ ਮਤਲਬ ਕਿ ਮੱਸੇ ਰੰਗੜ ਨੇ ਬਹੁਤ ਉੱਥੇ ਜਦੋਂ ਮੱਸੇ ਰੰਗੜ ਦਾ ਸਿਰ ਕਲਮ ਕੀਤਾ ਸੀ, ਉਸ ਸਮੇਂ ਦਾ ਆ ਇਤਿਹਾਸ। ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਗਏ ਸੀ ਅੰਮ੍ਰਿਤਸਰ ਤੇ ਮੱਸੇ ਰੰਗੜ ਦਾ ਸਿਰ ਕਲਮ ਕੀਤਾ ਸੀ, ਉਸ ਸਮੇਂ ਦਾ ਆ।
ਤੇ ਆ ਜਦੋਂ ਲੈ ਕੇ ਤੇ ਇਹ ਇੱਥੇ ਰਾਜਸਥਾਨ ਬਾਬਾ ਬੁੱਢਾ ਜੌਹੜ ਗੁਰਦੁਆਰਾ ਸਾਹਿਬ ਆਏ ਸੀ ਨੇਜੇ ਤੇ ਟੰਗ ਕੇ, ਤੇ ਉਸ ਸਮੇਂ ਦਾ ਇਤਿਹਾਸ ਆ ਜੀ, ਦੇਖ ਸਕਦੇ ਆ। ਹੈਗਾ ਅਕਾਲ ਤਖਤ ਹੈ ਨਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਤੇ ਇੱਧਰ ਪਟਨਾ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਬਿਹਾਰ 'ਚ ਜਿਹੜਾ ਹੈ ਗੁਰਦੁਆਰਾ ਸਾਹਿਬ ਹੈ ਨਾ, ਤੇ ਇੱਧਰ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ 'ਚ, ਤੇ ਇੱਧਰ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤੇ ਇੱਧਰ ਹੈਗਾ ਤਖਤ ਸ਼੍ਰੀ ਹਜ਼ੂਰ ਸਾਹਿਬ ਨੰਦੇੜ 'ਚ, ਤੇ ਪੰਜੇ ਤਖਤਾਂ ਦਾ ਲਿਖਿਆ ਹੋਇਆ। ਬਾਕੀ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਫਿਰ ਤੁਹਾਨੂੰ ਤਦ ਤੱਕ ਮਿਲਾਂਗੇ, ਫਿਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਓਕੇ।